ਹੂੰ ਆ ਆਹ ਦੇਖੋ ਬਾਬਾ ਬਾਬੇ ਦੇ ਕੱਪੜੇ ਆਹ ਦੇਖ ਲਓ सोनू ਮੈਂ ਪਹਿਲਾਂ ਵੀ ਕਈ ਵਾਰੀ ਬੇਨਤੀ ਕੀਤੀ ਆ ਯਾਰ ਵੀ ਇਹ ਆ ਕੰਮ ਨਾ ਕਰੋ ਮੇਰਾ ਵੀਰ ਬੌਲੇ ਬੰਦੇ ਇਹ ਜਾਂਡਾ ਵਿਚਾਰਾ ਇਹ ਪਾਣੀ ਮੰਗਦਾ ਬਾਈ ਪਾਣੀ ਇਹ ਪਾਣੀ ਨਾ ਹਰਾ ਰਹਿਣਾ ਇਹ ਤੇਲ ਨਾ ਨੀ ਆ ਦੇਖੀ ਤੇਲ ਤੇ ਸੰਧੂਰ ਯਾਰ ਲੈ ਆਹ ਤੇਲ ਪਾਇਆ ਪਿਆ ਜੜ ਚ ਸਰੋਂ ਦਾ ਦੇ ਸੰਧੂਰ ਪਾਇਆ ਪਿਆ ਇਹ ਕਿਵੇਂ ਜਾਂਦਾ ਰਹੂਗਾ ਇਹ ਮਰ ਜਾਊਗਾ ਇੰਨਾ ਅੰਧਵਿਸ਼ਵਾਸਾਂ ਦੇ ਵਿੱਚੋਂ ਨਿਕਲੋ ਤੁਹਾਨੂੰ ਬੇਨਤੀ ਆ ਤੁਹਾਨੂੰ ਨਾਲੇ ਪੁੱਨ ਲੱਗੂਗਾ ਨਾਲੇ ਜਾਂਦਾ ਰਹੂਗਾ ਇਹਨੂੰ ਪਾਣੀ ਦੇ ਦਿਆ ਕਰੋ ਇਹਨੂੰ ਪਾਣੀ ਦੇ ਦਿਓ ਇਹਨੂੰ ਕੋਈ ਹੋਰ ਦਵਾਈ ਪਾ ਦਿਓ, ਕਲੋਰੋ ਪਾ ਦਿਓ, ਕੋਈ ਜਿ ਸਿਉਖ ਲੱਗੀ ਆ ਕੋਈ ਹੋਰ ਦੀ ਸੇਵਾ ਸੰਭਾਲ ਕਰ ਦੇਣ ਤੇਲ ਨਾ ਪਾਓ ਬਾਈ। ਆਪਾਂ ਕਹਿੰਦੇ ਜਿਹੜਾ ਤੇਲ ਪਾਈ ਜਾਂਦੇ ਆ ਉਹ ਜਿਹੜਾ ਤੇਲ ਪਾਉਣ ਲੱਗਦੇ ਆ ਦੇਖੋ ਸੁਧੂਰ ਤੇ ਤੇਲ ਨੂੰ ਕਿਵੇਂ ਚੋਂਦਾ ਰੱਖੂਗਾ ਯਾਰ। ਤੋਂ ਸੋਡੇ ਦੇ ਹੱਥ ਬੰਨ੍ਹ ਕੇ ਬੇਨਤੀ ਆ ਇਹ ਬਹਿਮਾ ਪਰਮਾ ਚੋਂ ਨਿਕਲੋ। ਇਹ ਰੋਖਾ ਤਾਂ ਮਨੋਖਾ ਇਸ ਨੂੰ ਸਾਹ ਦਿੰਦੇ ਨੇ, ਆਕਸੀਜਨ ਦਿੰਦੇ ਨੇ, ਛਾਂ ਦਿੰਦੇ ਨੇ। ਸ਼ੁੱਧ ਹਵਾ ਦਿੰਦੇ ਨੇ ਬਹੁਤ-ਬਹੁਤ ਦਿੰਦੇ ਨੇ ਜੇ ਤੁਸੀਂ ਮਾਰਦੇ ਹੋ ਉਹਦੇ ਨਾਲ ਥੋੜੇ ਮੱਛਦੇ ਵੀ ਨੇ ਵਿਚਾਰੇ ਉਹਦੇ ਐਂ ਇਹ ਤਾਂ ਗੱਲਾਂ ਸੁੱਕਾ ਪੱਡਕੀ ਨਾਲ ਫੂਕ ਦਿੰਦੇ ਨੇ ਦਰ ਆਸਤ ਨੂੰ ਪੰਘੂੜੇ ਤੋਂ ਲੈ ਕੇ ਤੇ ਅਰਥ ਤੇ ਥੋੜੇ ਨਾਲ ਜਾਂਦੇ ਆ ਬਾਈ ਇਹਨਾਂ ਦੀ ਕਦਰ ਕਰੋ ਤੁਹਾਨੂੰ ਬੇਨਤੀ ਆਹ ਕੰਮ ਨਾ ਕਰੋ ਆਹ ਸਾਹ ਬੰਦ ਕਰ ਦਿੰਦੇ ਆਲੇ ਆਹ ਲੀੜਾ ਇੰਨਾ ਲਾਹਿਆ ਸੀ ਅਜੇ ਇੰਨਾ ਬੰਨਿਆ ਪਿਆ ਆ ਪਤਾ ਨਹੀਂ ਕਾਇਆ ਥਾਂ ਲਵੇਟੇ ਪਏ ਆ ਇਹ ਕਿਸੇ ਗਰੀਬ ਨੂੰ ਦੇ ਦਿਓ ਕਿਸੇ ਗਰੀਬ ਦੇ ਘੁੱਗਾ ਬਣਾ ਦਿਓ ਉੱਥੇ ਤੁਹਾਨੂੰ ਪਾਉਣੇ ਲੱਗੂਗਾ ਇਹਦੇ ਨਾਲ ਕੀ ਮਿਲਣਾ ਕਿਹੜੇ ਚੱਕਰਾਂ 'ਚ ਫਿਰਦੇ ਹੋ ਯਾਰ ਤੁਸੀਂ ਕਿਹੜੇ ਗ੍ਰੰਥ 'ਚ ਲਿਖਿਆ ਕਿਹੜੇ ਗੁਰੂਆਂ ਨੇ ਕਿਹਾ ਵੀ ਤਰਾਤਾਰੀਆਂ ਜਿਹੜਾ ਤੇਲ ਪਾਇਆ ਕਰੋ ਸੰਧੂਰ ਪਾਇਆ ਕਰੋ ਫੂਕਦੇ ਉਹਦਾ ਮੱਤ ਚਲਿਆ ਇਹ ਜਿਹੜਾ ਪਤਾ ਨਹੀਂ ਕਿੰਨਾ ਸਾਲ ਪੁਰਾਣਾ ਹੋਣਾ ਹੈ ਸੈਂਕੜੇ ਸਾਲ ਉਮਰਾਂ ਝੰਡਾ ਦੀ ਤੇ ਰਾਜਸਥਾਨ ਦੇ ਵਿੱਚ ਲੋਕ ਝੰਡਾ ਨੂੰ ਪੂਜਦੇ ਆ ਕਿਵੇਂ ਪੂਜਦੇ ਆ ਐ ਨਹੀਂ ਪੂਜਦੇ ਤੇਲ ਪਾਈ ਜਾਂਦੇ ਆ ਉਹ ਝੰਡਾ ਨੂੰ ਵੱਡਣ ਨਹੀਂ ਦਿੰਦੇ ਉਹਨਾਂ ਲਈ ਜਿਹੜਾ ਝੰਡਾ ਵੜਦਾ ਤਾਂ ਜਿਹੜਾ ਬੰਦਾ ਵੜਦਾ ਇੱਕੋ ਹੀ ਬਰਾਬਰ ਆ ਪਰ ਸਾਡੇ ਸਮਝ ਪਤਾ ਨਹੀਂ ਕਦੋਂ ਆਉ ਲੋਕਾਂ ਨੂੰ ਅੱਠ ਠੋਕੀ ਤੁਰੇ ਜਾਂਦੇ ਕੰਮ ਹਿਆ ਆ ਦੇਖਣ ਤੇਲ ਤੇ ਸੰਧੂਰ ਹਜ਼ਾਰ ਬਾਰੀ ਦਾ ਮੈਚ ਆ ਮੈਂ ਜਿੱਥੇ ਕਦੇ ਮੈਨੂੰ ਲੱਗ ਦਿਖਦਾ ਰਾਹ ਖੜੇ ਜਾਂਦੇ ਨੂੰ ਵੀ ਆ ਝੰਡ ਦੇ ਦਾਲੇ ਲਿਬਟਿਆ ਪੈ ਲੀੜਾ ਤੇਲ ਪਾਇਆ ਪਿਆ ਸੰਧੂਰ ਪਾਇਆ ਪਿਆ ਉੱਥੇ ਖੜ ਕੇ ਲਾ ਵੀ ਦਿੰਦੇ ਇਹਨਾਂ ਲੋਕਾਂ ਨੂੰ ਸਮਝਾਓ ਅਕਲ ਦੇ ਅੰਨਿਆਂ ਨੂੰ ਵੀ ਇਹਨਾਂ ਅੰਧਵਿਸ਼ਵਾਸਾਂ ਚ ਬਹਿਮਾ ਚ ਕੁਝ ਨਹੀਂ ਰੱਖਿਆ ਇਹਨੂੰ ਪਾਣੀ ਦਿਓ ਇਹ ਛੋੜੇ ਲਈ ਛੋੜੇ ਜੀਵਨ ਧਾਰਾ ਤੇ ਰਖਤ ਨੇ ਇਹ ਤਾਂ ਹੀ ਜਾਂਦੇ ਰਹਿਣਗੇ ਜੇ ਪਾਣੀ ਦੇਵਾਂਗੇ